ਦੇਖੋ, ਬੰਦੀ ਸਿੰਘਾਂ ਦੀ ਕਿਉਂਕਿ ਅਕਾਲ ਤਖਤ ਤੋਂ ਇਹ ਦੂਜੀ ਵਾਰੀ, ਹੁਣ ਪਹਿਲੀ ਵਾਰੀ ਤਾਂ ਸ਼੍ਰੋਮਣੀ ਕਮੇਟੀ ਨੇ ਕਮੇਟੀ ਬਣਾਈ ਸੀ, ਹੁਣ ਐਤਕੀ ਅਕਾਲ ਤਖਤ ਨੇ ਬਣਾਈ ਆ। ਸਾਡੀ ਕੁਝ ਖਤੋ ਖਿਤਾਬ ਉਹਨਾਂ ਨਾਲ ਚੱਲ ਰਹੀ ਆ, ਪਰ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਮੈਂ ਇਕੱਲੇ ਹੀ ਉੱਥੇ ਸ਼੍ਰੋਮਣੀ ਕਮੇਟੀ ਆਪਣੇ ਜਿਹੜਾ ਸਾਡੇ ਕੋਆਰਡੀਨੇਟਰ ਨੂੰ ਡੀਲ ਕਰਦਾ ਸਾਰਾ, ਉਹਨੂੰ ਮੈਂ ਕਿਹਾ ਸੀ ਕਿ ਸਾਰਿਆਂ ਨਾਲ ਵਿਚਾਰ ਕਰ ਲਾ, ਕਿਉਂਕਿ ਸਰਦਾਰ ਬਲਜਿੰਦਰ ਸਿੰਘ ਜੀ ਹਮਦਰਦ, ਉਹਨਾਂ ਦੇ ਰੁਝੇਵੇਂ ਵੱਧ ਹੁੰਦੇ ਆ। ਤੇ ਅਸੀਂ ਚਿੱਠੀ ਵੀ ਲਿਖੀ ਆ ਹੋਮ ਮਿਨਿਸਟਰ ਸਾਹਿਬ ਨੂੰ, ਕਿਉਂਕਿ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ ਸੀ, ਉਹਨਾਂ ਨੇ ਸਾਨੂੰ ਈਮੇਲ ਕਰਕੇ ਕਿਹਾ ਕਿ ਤੁਸੀਂ ਹੋਮ ਮਿਨਿਸਟਰ ਨਾਲ ਜਿਹੜਾ ਸੰਪਰਕ ਕਰੋ। ਉਹਨਾਂ ਨੇ ਵੀ ਹੁਣ ਲਿਖੀ ਹੋਈ ਚਿੱਠੀ, ਤੇ ਆ ਇੱਕ ਦੋ ਦਿਨਾਂ ਦੇ ਵਿੱਚ ਫੇਰ ਅਸੀਂ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਕਰਕੇ ਉਹਦੇ ਤੇ ਸਾਰਾ ਮੁਲਾਂਕਣ ਕਰਾਂਗੇ। ਦੇਖੋ, ਬੰਦੀ ਸਿੰਘਾਂ ਦੀ ਕਿਉਂਕਿ ਅਕਾਲ ਤਖਤ ਤੋਂ ਇਹ ਦੂਜੀ ਵਾਰੀ, ਹੁਣ ਪਹਿਲੀ ਵਾਰੀ ਤਾਂ ਸ਼੍ਰੋਮਣੀ ਕਮੇਟੀ ਨੇ ਕਮੇਟੀ ਬਣਾਈ ਸੀ, ਹੁਣ ਐਤਕੀ ਅਕਾਲ ਤਖਤ ਨੇ ਬਣਾਈ ਆ। ਸਾਡੀ ਕੁਝ ਖਤੋ ਖਿਤਾਬ ਉਹਨਾਂ ਨਾਲ ਚੱਲ ਰਹੀ ਆ, ਪਰ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਮੈਂ ਇਕੱਲੇ ਹੀ ਉੱਥੇ ਸ਼੍ਰੋਮਣੀ ਕਮੇਟੀ ਆਪਣੇ ਜਿਹੜਾ ਸਾਡੇ ਕੋਆਰਡੀਨੇਟਰ ਨੂੰ ਡੀਲ ਕਰਦਾ ਸਾਰਾ, ਉਹਨੂੰ ਮੈਂ ਕਿਹਾ ਸੀ ਕਿ ਸਾਰਿਆਂ ਨਾਲ ਵਿਚਾਰ ਕਰ ਲਾ, ਕਿਉਂਕਿ ਸਰਦਾਰ ਬਲਜਿੰਦਰ ਸਿੰਘ ਜੀ ਹਮਦਰਦ, ਉਹਨਾਂ ਦੇ ਰੁਝੇਵੇਂ ਵੱਧ ਹੁੰਦੇ ਆ। ਤੇ ਅਸੀਂ ਚਿੱਠੀ ਵੀ ਲਿਖੀ ਆ ਹੋਮ ਮਿਨਿਸਟਰ ਸਾਹਿਬ ਨੂੰ, ਕਿਉਂਕਿ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ ਸੀ, ਉਹਨਾਂ ਨੇ ਸਾਨੂੰ ਈਮੇਲ ਕਰਕੇ ਕਿਹਾ ਕਿ ਤੁਸੀਂ ਹੋਮ ਮਿਨਿਸਟਰ ਨਾਲ ਜਿਹੜਾ ਸੰਪਰਕ ਕਰੋ। ਉਹਨਾਂ ਨੇ ਵੀ ਹੁਣ ਲਿਖੀ ਹੋਈ ਚਿੱਠੀ, ਤੇ ਆ ਇੱਕ ਦੋ ਦਿਨਾਂ ਦੇ ਵਿੱਚ ਫੇਰ ਅਸੀਂ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਕਰਕੇ ਉਹਦੇ ਤੇ ਸਾਰਾ ਮੁਲਾਂਕਣ ਕਰਾਂਗੇ।
Subscribe to One India channel and never miss an update.